ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੰਮ੍ਰਿਤ ਸਿੰਘ Wahegurupura Natural Farm ਤੋਂ। ਅੱਜ ਆਪਾਂ ਫੇਰ ਲੈ ਕੇ ਤੁਹਾਡੇ ਨਾਲ ਨਵੀਂ ਜਾਣਕਾਰੀ ਸਾਂਝੀ ਕਰਦੇ ਹਾਂ। ਨਵੀਂ ਜਾਣਕਾਰੀ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਟਮਾਟਰ ਦਾ ਜਿਹੜਾ ਬੀਜ ਹੈ ਉਹ ਕਿਵੇਂ ਕੱਢਣਾ ਹੈ ਤੇ ਟਮਾਟਰ ਨੂੰ ਆਪਾਂ ਦੁਬਾਰਾ ਫਿਰ ਕਿਵੇਂ ਖਾ ਸਕਦੇ ਹਾਂ। ਮਤਲਬ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਖੁਰਾਕ ਹੁੰਦਾ, ਇੱਕ ਬੀਜ ਹੁੰਦੀ ਹੈ। ਬੀਜ ਦੇ ਵਿੱਚ ਦੋ ਅੱਗੇ ਬੀਜਾਂ 'ਚ ਵੀ ਕੈਟਾਗਰੀਆਂ ਹੁੰਦੀਆਂ ਨੇ, ਬਰੀਡਰ ਬੀਜ, ਜਿਹੜਾ ਇਹ ਆਪਾਂ ਗੱਲ ਕਰ ਰਹੇ ਹਾਂ, ਇਹ ਬਰੀਡਰ ਸੀਡ ਅਸੀਂ ਤਿਆਰ ਕੀਤਾ ਨੈੱਟ ਲਗਾ ਕੇ ਆਈਸੋਲੇਟ ਕਰਕੇ। ਹੁਣ ਇਹਦਾ ਅੱਜ ਟਮਾਟਰ ਪੱਕ ਚੁੱਕਿਆ। ਟਮਾਟਰ ਪੱਕਣ ਤੋਂ ਬਾਅਦ ਜਿਹੜਾ ਹੁਣ ਇਹਦਾ ਬੀਜ ਹੈ ਉਹ ਤੁਹਾਡੇ ਨਾਲ ਕੱਢ ਕੇ ਸਾਹਮਣੇ ਦਿਖਾਵਾਂਗੇ ਤੁਹਾਨੂੰ ਅਸੀਂ। ਇਹ ਚਾਈਲਡ ਰੈੱਡ ਵੈਰਾਈਟੀ ਹੈ। ਜੇ ਆਪਾਂ ਕਿਸਮ ਦੀ ਗੱਲ ਕਰੀਏ, ਟਮਾਟਰ ਨੂੰ ਆਪਾਂ ਸੈਂਟਰ 'ਚੋਂ ਕੱਟਣਾ ਹੈ ਇਸ ਤਰ੍ਹਾਂ। ਜਦੋਂ ਸੈਂਟਰ 'ਚੋਂ ਕੱਟਣਾ, ਸੈਂਟਰ 'ਚੋਂ ਕੱਟ ਕੇ ਇਹਨੂੰ ਐਵੇਂ ਰੱਖ ਲਓ। ਇਹ ਕਰਦ ਨੂੰ ਇਸ ਤਰ੍ਹਾਂ ਚਲਾਉਣਾ ਹੈ। ਇਹ ਚਾਰ ਸਾਈਡਾਂ ਤੋਂ ਜੁੜਿਆ ਹੁੰਦਾ ਹੈ। ਤੇ ਇੱਕ ਨੀਚੇ ਲੱਗਿਆ ਹੁੰਦਾ ਭਾਗ ਇਹਦਾ। ਹੁਣ ਇਸ ਤਰ੍ਹਾਂ ਕੱਢਣਾ ਇਹਨੂੰ ਆਪਾਂ। ਇਹ ਬੀਜ ਕੱਢਣ ਤੋਂ ਮਤਲਬ ਕੱਢ ਕੇ ਬੀਜ ਆਪਾਂ ਇਸ ਤਰ੍ਹਾਂ ਬੀਜ ਕੱਢ ਕੇ ਇਹ ਟਮਾਟਰ ਨੂੰ ਆਪਾਂ ਖਾ ਸਕਦੇ ਹਾਂ। ਮਤਲਬ ਅਸੀਂ ਟਮਾਟਰ ਨੂੰ ਵੇਸਟੇਜ ਨਹੀਂ ਕਰਨਾ, ਸਾਡਾ ਮਕਸਦ ਬੀਜ ਬਣਾਉਣਾ ਤੇ ਟਮਾਟਰ ਖਾਣਾ ਹੀ ਹੁੰਦਾ। ਟਮਾਟਰ ਵੀ ਖਾ ਲਿਆ, ਬੀਜ ਵੀ ਕੱਢ ਲਿਆ। ਹੁਣ ਇਹਦੇ ਬੀਜ ਕੱਢਣ ਤੋਂ ਬਾਅਦ ਇਹਦਾ ਜਿਹੜਾ ਅਗਲਾ ਪ੍ਰੋਸੈਸ ਹੈ, ਉਹ ਕੱਚ ਦੀ ਸ਼ੀਸ਼ੀ ਹੈ ਜਿਹੜੀ, ਉਹਦੇ ਵਿੱਚ ਆਪਾਂ ਇਹਨੂੰ ਟਮਾਟਰ ਨੂੰ ਰੱਖਾਂਗੇ, ਬੀਜ ਨੂੰ ਰੱਖਾਂਗੇ, ਕਿਉਂਕਿ ਜਿਹੜੀ ਇਹਦੇ ਵਿੱਚ ਪਲਪ ਹੈਗੀ, ਇਹ ਫੰਗਾਈ ਆਊਗੀ ਇਹਦੇ 'ਚ। ਫੰਗਾਈ ਆਉਣ ਨਾਲ ਬੀਜ ਅਲੱਗ ਹੋ ਜਾਣਾ, ਫੰਗਾਈ ਅਲੱਗ ਹੋ ਜਾਣੀ ਹੈ ਤੇ ਫਿਰ ਜਿਹੜਾ ਸਾਡਾ ਬੀਜ ਦੀ ਕੁਆਲਿਟੀ ਹੈ, ਜਰਮੀਨੇਸ਼ਨ ਹੈ, ਉਹ ਪ੍ਰੋਪਰ ਤਰੀਕੇ ਨਾਲ ਆਉਣੀ ਹੈ। ਧੰਨਵਾਦ ਦੋਸਤੋ, ਅੱਜ ਦੀ ਜਿਹੜੀ ਇਹ ਜਾਣਕਾਰੀ ਸੀ ਉਹ ਤੁਹਾਡੇ ਨਾਲ ਸੋਚਿਆ ਵੀ ਸਾਂਝੀ ਕਰੀਏ।